ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਗਗਨ ਸੰਧੂ ਕੈਨੇਡਾ, ਜਸਪ੍ਰੀਤ ਘੱਲ ਕਲਾਂ ਕੈਨੇਡਾ, ਗੁਰਵਿੰਦਰ ਸਿਵੀਆ ਕੈਨੇਡਾ ਟਾਈਗਰ ਗਰੁੱਪ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਕਰ ਰਹੇ ਜੀ, ਵੱਡੇ ਸਹਿਯੋਗ ਨੇ, ਉਚੇਚੇ ਤੌਰ ਤੇ ਕੈਨੇਡਾ ਤੋਂ ਪਹੁੰਚੇ ਨੇ ਜੀ। ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪੱਟਾ ਲਾਲ ਜੇਤੂ ਆ ਜੀ ਅਸ਼ਮੀਤ ਬਰਾੜ, ਬਰਾੜ ਰਿੱਪੀ ਅਲੀਪੁਰ, ਪੰਮਾ ਅਲੀਪੁਰ ਦਾ ਕੁੱਤਾ ਬਿਗ ਫਲੈਕਸ ਕਾਲਾ ਡੱਬਾ, ਪੱਟਾ ਲਾਲ ਮੁਕਾਬਲਾ ਪਰਮਵੀਰ USA Manjot Dubali ਦਾ ਕੁੱਤਾ ਬਘੇਰਾ ਕਾਲਾ ਚਿੱਟੇ ਪੱਟੇ 'ਚ। 18 ਨੰਬਰ ਮਨਤੇਜ ਸਿੰਘ ਗੁੱਜਰਵਾਲ ਆਜ਼ਾਦ ਗਰੁੱਪ ਦਾ ਕੁੱਤਾ ਪੈਰਸ ਲੀਗਲ ਲਾਲ, ਪੱਟਾ ਲਾਲ ਹੋਊਗਾ ਜੀ ਮੁਕਾਬਲਾ। ਕਾਕਾ ਗਰੇਵਾਲ ਇਕਬਾਲ ਧਾਲੀਵਾਲ ਦਾ ਕੁੱਤਾ ਰੀਕੋ ਖਲਨਾਇਕ ਚਿਤਰਾ, ਇਹਦੇ ਚਿੱਟਾ ਪੱਟਾ। ਛੱਡੋ ਜੀ ਹੁਣ 16 ਨੰਬਰ ਗੋਡ ਗਿਫਟ ਨੀਲੇ ਦੇ ਪੱਟਾ ਲਾਲ ਪਾਓ ਤੇ ਜੂਨੀਅਰ ਬਲੇਕ ਕਾਲੇ ਦੇ ਚਿੱਟਾ ਪੱਟਾ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ। ਨਾਲ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਈ ਗਗਨ ਸੰਧੂ ਕੈਨੇਡਾ, ਜਸਪ੍ਰੀਤ ਘੱਲ ਕਲਾਂ, ਗੁਰਵਿੰਦਰ ਸਿਵੀਆਂ, ਆਕਾਸ਼ ਸਿਵੀਆਂ, ਮਨੀ ਸਿਵੀਆਂ, ਜਸ਼ਨ ਸਿਵੀਆਂ, ਸਰਜੀਤ ਮਹਿਲ ਕਲਾਂ, ਸੁਖਮੰਦਰ ਗਿੱਲ, ਸਾਬਰ ਅਲੀ ਖਾਂ ਮਲੇਰਕੋਟਲਾ, ਅਜਮੇਰ ਮਲੇਰਕੋਟਲਾ ਜੀ। ਨਾਲ ਹੀ ਵੱਡਾ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮੁਖਤਿਆਰ ਸਿੰਘ ਤੇ ਦਰਸ਼ਨ ਸਿੰਘ ਗੋਗੀ, ਜੋ ਕਿ ਮਿਲਕਣੀਆਂ ਪਰਿਵਾਰ ਧੂਰਕੋਟ ਤੋਂ ਨੇ ਜੀ, ਉਚੇਚੇ ਤੌਰ ਤੇ ਪਹੁੰਚੇ ਨੇ, ਧੰਨਵਾਦ ਕਰਦੇ ਹਾਂ ਤੇ ਨਾਲ ਹੀ 5000 ਰੁਪਏ ਦੇ ਵਿਸ਼ੇਸ਼ ਤੌਰ ਤੇ ਸਹਿਯੋਗ ਪਹੁੰਚਦੇ ਕਰਦੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਬੱਚਾ ਲੈਣਾ ਦਿੱਤਾ ਇੱਕ।
ਨਾਲ ਹੀ
ਦੋ ਦਿਨਾਂ ਪਹਿਲਾਂ ਕਬੂਤਰ ਹੀ ਛੱਡਤੇ। ਮੈਂ ਤਾਂ 2 ਸਾਲ ਹੋ ਗਏ। ਜੇ ਲਿਆਵਾਂਗੇ ਚੱਕ ਕੇ ਮੂਹਰੇ। ਲਿਆ ਦੂੰ, ਲਿਆ ਦੂੰ ਮੂਹਰੇ ਲਿਆ। ਆਏ ਆਪਦੇ ਕਬੂਤਰ ਹੀ ਲਵਾਉਂਗਾ। ਮੂਹਰਲੇ ਸਾਲ ਲਿਆਉਂ ਚੱਕ ਕੇ। ਕਿਸੇ ਦੇ ਕਬੂਤਰਾਂ ਦਾ ਆਪਾਂ ਨੂੰ ਕੀ ਪਤਾ।
ਬਲਜਿੰਦਰ ਸਿੰਘ।
ਕਿਸੇ ਦਾ ਮੈਂ ਆਪ ਨਹੀਂ ਲੈ ਕੇ ਆਇਆ, ਕਿਸੇ ਨੂੰ ਤਾਂ ਦਬਾਉਣਾ ਕੀ ਆ।
ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਜੀ ਆਇਆਂ ਆਖਦੇ ਆ ਜੀ।
ਪੱਟਾ ਲਾਲ ਜੇਤੂ ਆ ਜੀ ਮਹਿੰਦਰ ਸਿੰਘ ਬੱਟੋ, ਵਰਿੰਦਰ ਮਲੀਪੁਰ ਦਾ ਕੁੱਤਾ ਗੋਡ ਗਿਫਟ ਨੀਲਾ, ਇਹ 16 ਨੰਬਰ ਤੇ ਜੇਤੂ ਰਿਹਾ। ਲਓ ਜੀ 17 ਨੰਬਰ 18 ਕਰੋ ਤਿਆਰ, ਮਨਤੇਜ ਸਿੰਘ ਗੁੱਜਰਵਾਲ ਆਜ਼ਾਦ ਗਰੁੱਪ ਦਾ ਕੁੱਤਾ ਪੈਰਸ ਲੀਗਲ ਲਾਲ, ਇਹਦੇ ਪੱਟਾ ਲਾਲ ਹੋਊ ਮੁਕਾਬਲਾ। ਕਾਕਾ ਗਰੇਵਾਲ ਇਕਬਾਲ ਧਾਲੀਵਾਲ ਦਾ ਕੁੱਤਾ ਰੀਕੋ ਖਲਨਾਇਕ ਚਿਤਰਾ ਚਿੱਟੇ ਪੱਟੇ 'ਚ। 19 ਨੰਬਰ ਅਰਸ਼ ਕਲੇਰ ਰਣਵੀਰ ਰੋਲੇ ਦਾ ਕੁੱਤਾ ਹੁਕਮ ਸਾਬਾ, ਇਹਦੇ ਪੱਟਾ ਲਾਲ ਮੁਕਾਬਲਾ। ਪੀਤਾ ਇਹ ਟਾਈਮ ਚਿਤਰਾ, ਇਹਦੇ ਚਿੱਟਾ ਪੱਟਾ ਪਾ ਕੇ ਤਿਆਰ ਰੱਖਿਓ ਜੀ। ਛੱਡੋ ਜੀ ਹੁਣ 17 ਨੰਬਰ ਬਿਗ ਫਲੈਕਸ ਕਾਲੇ ਡੱਬੇ ਦੇ ਪੱਟਾ ਲਾਲ ਪਾਓ, ਬਘੇਰੇ ਕਾਲੇ ਦੇ ਚਿੱਟਾ ਪੱਟਾ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।
ਉਹ ਦੇਖੀਂ ਪੁੱਤ, ਦੇਖੀਂ ਪੁੱਤ ਓਏ।